ਦੋ ਜੱਜੇ ਆਪਣੇ ਜੀਵਨ 'ਚ ਚੇਤਾ ਰੱਖਿਓ, ਇੱਕ ਜੱਜਾ ਜਨਮ, ਇੱਕ ਜੱਜਾ ਜੀਵਨ। ਜਨਮ ਤੇ ਜੀਵਨ ਬਹੁਤ ਫਰਕ ਹੈ। ਜਨਮ ਮਾਂ ਦੇ ਗਰਭ ਦਾ, ਜਨਮ ਪਰਮਾਤਮਾ ਦਿੰਦਾ ਤੇ ਜੀਵਨ ਗੁਰੂ ਦਿੰਦਾ। ਜਨਮ ਤਾਂ ਹੁੰਦਾ ਜੇ ਪਰਮਾਤਮਾ ਦੀ ਕਿਰਪਾ ਹੋਵੇ ਤੇ ਜੀਵਨ ਤਾਂ ਚੰਗਾ ਬਣਦਾ ਜੇ ਗੁਰੂ ਦੀ ਕਿਰਪਾ ਹੋਵੇ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜੇ ਜਨਮ ਵੇਲੇ ਪਰਮਾਤਮਾ ਕਿਰਪਾ ਨਾ ਕਰੇ, ਮੈਨੂੰ ਖਿਮਾ ਕਰਨਾ, ਬੱਚਾ ਸੰਸਾਰ 'ਚ ਪੈਦਾ ਨਹੀਂ ਹੋ ਸਕਦਾ। ਤੇ ਜੇ ਜੀਵਨ 'ਚ ਆ ਕੇ ਗੁਰੂ ਕਿਰਪਾ ਨਾ ਕਰੇ ਤੇ ਇੱਕ ਮਨੁੱਖ ਪ੍ਰਭੂ ਦੇ ਨਾਲ, ਗੁਰੂ ਦੇ ਨਾਲ, ਸੌਖੇ ਸ਼ਬਦਾਂ 'ਚ ਕਹਿ ਲਿਓ, ਚੰਗਾ ਇਨਸਾਨ ਨਹੀਂ ਬਣ ਸਕਦਾ। ਮਾਂ ਦੇ ਗਰਭ ਦੀ ਅੱਗ ਬੱਚੇ ਨੂੰ ਸਾੜ ਕੇ ਸੁਆਹ ਕਰ ਸਕਦੀ ਹੈ ਤੇ ਸੰਸਾਰ ਦੇ ਮਾਇਕ ਦੀ ਅੱਗ ਜੀਵਨ ਨੂੰ ਤਬਾਹ ਕਰ ਸਕਦੀ ਹੈ। ਜਿਹੋ ਜਿਹੀ ਮਾਂ ਦੇ ਗਰਭ ਦੀ ਅੱਗ ਹੈ, ਉਹੋ ਜਿਹੀ ਪੇਟ ਦੀ ਅੱਗ ਹੈ। ਤੇ ਬਚਾਉਂਦੀ ਕਿਵੇਂ ਹੈ? ਬਚਾਉਂਦਾ ਕੌਣ ਹੈ? ਬਚਾਉਂਦਾ ਸਤਿਗੁਰੂ ਹੈ, ਬਚਾਉਂਦਾ ਗੁਰੂ ਹੈ, ਬਚਾਉਂਦਾ ਕਿਰਪਾ ਦੇ ਨਾਲ ਹੈ। ਇਸ ਲਈ ਸਤਿਗੁਰੂ